ਵਣਜਾਰਾ ਬੇਦੀ ਜੀ ਨਾਲ ਮੇਰਾ ਇੱਕ ਤਰਫਾ ਇਸ਼ਕ ਹੈ ਔਰ ਇੱਕ ਤਰਫਾ ਇਸ਼ਕ ਦੀ ਸ਼ਿੱਦਤ ਬਹੁਤ ਜ਼ਿਆਦਾ ਹੁੰਦੀ ਹੈ। ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਉੱਦਾਂ ਨਹੀਂ ਮਿਲਿਆ ਕਿ ਕੁਛ तो मजबूरियां रही होंगी, यूं कोई बेवफा नहीं होता, गुफ्तगू उनसे रोज़ होती है, मुद्दतों सामना नहीं होता। ਸੋ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਦੂਰੋਂ ਦੂਰੋਂ ਦਰਸ਼ਨ ਕੀਤੇ ਤੇ ਐਡੇ ਸਟਾਰਵਾਰਟ ਨੂੰ ਦੂਰੋਂ ਦਰਸ਼ਨ ਕਰਨਾ, ਉਹਨਾਂ ਦੀਆਂ ਸ਼ੁਆਵਾਂ ਨੂੰ ਝੱਲਣਾ ਬੜਾ ਔਖਾ ਹੁੰਦਾ ਤੇ ਇਤਫਾਕ ਨਹੀਂ ਹੋਇਆ ਉਹਨਾਂ ਨਾਲ ਵਿਚਰਨ ਦਾ, ਕਿਉਂਕਿ ਮੇਰੇ ਲਈ ਬਹੁਤ ਹੀ ਜ਼ਿਆਦਾ ਕਾਬਲੇ ਇਹਤਰਾਮ ਤੋਂ ਵੀ ਵੱਡਾ ਇਹਤਰਾਮ ਸੀ ਉਹਨਾਂ ਲਈ। ਸਿਰਫ ਪੰਜ ਸੱਤ ਮਿੰਟ ਵਿੱਚ ਮੈਂ ਗੱਲ ਕਰਾਂਗਾ, ਕਿਉਂਕਿ ਪ੍ਰਧਾਨ ਨੇ ਬਾਕੀਆਂ ਨੂੰ ਕਹਿਣਾ ਹੁੰਦਾ, ਮੈਂ ਖੁਦ ਨੂੰ ਕਹਿ ਰਿਹਾ ਕਿ ਮੈਂ ਦਸ ਬਾਰਾਂ ਪੰਦਰਾਂ ਮਿੰਟ ਤੋਂ ਵੱਧ ਨਹੀਂ ਲਵਾਂਗਾ, ਅਗਲਾ ਸੈਸ਼ਨ ਚੱਲਣਾ। ਜਦੋਂ ਮੈਨੂੰ ਇੱਥੇ ਸੱਦਿਆ ਮੇਰੇ ਮਿੱਤਰ ਰਵੇਲ, ਪਿਆਰੇ ਮਿੱਤਰ ਰਵੇਲ ਨੇ, ਤਾਂ ਅਗਲੇ ਸੈਸ਼ਨ ਦੀ ਮੈਂ ਪ੍ਰਧਾਨਗੀ ਕਰਨੀ ਸੀ, ਜਿਹੜਾ ਕੋਸ਼ਕਾਰੀ ਵਾਲਾ ਸੈਕਸ਼ਨ ਆ। ਤੇ ਭਾਵੇਂ ਬੋਲਣ ਲਈ ਤਿਆਰੀ ਨਹੀਂ ਕਰਨੀ ਹੁੰਦੀ, ਪਰ ਤੁਹਾਡੇ ਮਨ 'ਚ ਬੈਠਾ ਹੁੰਦਾ ਸੀ ਕਿੱਥੇ ਜਾ ਰਹੇ ਹੋ, ਸਬਕੌਂਸ਼ੀਅਸ ਤੇ ਤੁਹਾਡੀ ਤਿਆਰੀ ਚੱਲ ਰਹੀ ਹੁੰਦੀ ਹੈ। ਤੇ ਮੈਂ ਕੋਸ਼ਕਾਰੀ ਬਾਰੇ ਸੋਚ ਰਿਹਾ ਸੀ ਤੇ ਮੈਨੂੰ ਇਹ ਰੂੰਗਾ ਮਿਲ ਗਿਆ ਕਿ ਵੱਡੇ ਬੰਦਿਆਂ ਦੇ ਸੈਸ਼ਨ ਦੀ ਪ੍ਰਧਾਨਗੀ ਦਾ ਮੌਕਾ ਮਿਲਿਆ, ਓਪਨਿੰਗ ਸੈਸ਼ਨ ਦਾ ਮਿਲ ਗਿਆ, ਓਪਨਿੰਗ ਬੈਟਸਮੈਨ ਦੇ ਨਾਲ ਤੁਰਨ ਦਾ ਮੌਕਾ ਮਿਲ ਗਿਆ। ਤਾਂ ਮੈਂ ਦੇਖ ਰਿਹਾ ਸੀ ਕਿ ਇੱਕੋ ਇੱਕ ਕੋਸ਼ਕਾਰ ਹੈ ਜਿਹਨੇ ਸਾਰਾ ਕੁਝ ਖੁਦ ਲਿਖਿਆ, ਅੱਠ ਜਿਲਦਾਂ ਦਾ, ਅੱਠ ਜਿਲਦਾਂ ਦਾ ਕੋਸ਼। ਮੇਰਾ ਪਾਰਟਲੀ ਕੋਸ਼ਕਾਰੀ ਵੀ ਡਿਸਪਲਿਨ ਹੈ। ਅੱਠ ਜਿਲਦਾਂ ਦੀ ਕੋਸ਼ ਦੀ ਕੱਲੀ ਕੱਲੀ ਐਂਟਰੀ ਖੁਦ ਲਿਖੀ ਆ, ਇਸੇ ਲਈ ਉਹਨਾਂ ਦੇ ਨਾਂ ਤੇ ਕੋਸ਼ ਹੈ। ਇੱਕ ਹੋਰ ਕੋਸ਼ ਵੀ ਬੜੇ ਵੱਡੇ ਵਿਦਵਾਨ ਦਾ ਉਹਨਾਂ ਦੇ ਨਾਂ ਤੇ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬਹੁਤ ਇਹਨਾਂ ਤੋਂ ਵੀ ਪੁਰਾਣੇ ਮੋਢੀਆਂ ਚੋਂ, ਉਹਨਾਂ ਦਾ ਕੋਸ਼ ਵੀ ਉਹਨਾਂ ਦੇ ਕੱਲਿਆਂ ਦੇ ਨਾਂ ਤੇ ਆ। ਪਰ ਜਦੋਂ ਮੈਂ ਇੱਕ ਪੀ ਐਚ ਡੀ ਉਹਨਾਂ ਦੇ ਨਾਲ ਕਰਵਾ ਰਹੇ ਸੀ ਮੇਰੇ ਵਾਈਫ, ਤੇ ਮੈਂ ਉਹਨਾਂ ਨੂੰ ਖੁਦ ਪੜ੍ਹਿਆ, ਤਾਂ ਉਹਨਾਂ ਦਾ ਛੋਟਾ ਭਰਾ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ, ਜਿਹਦਾ ਕੋਸ਼ ਕਿਤੇ ਜ਼ਿਕਰ ਨਹੀਂ, ਓਡਾ ਹੀ ਵੱਡਾ ਵਿਦਵਾਨ ਸੀ ਤੇ ਉਹ ਰਾਜਸੀ ਸ਼ਖਸੀਅਤ ਸੀਗੇ, ਇਸ ਕਰਕੇ ਉਹਨਾਂ ਕੋਲ ਸਟਾਫ ਵੀ ਸੀ। ਪਰ ਵਣਜਾਰਾ ਬੇਦੀ ਜਿਹੜੇ ਸੀ, ਇਹ ਲੋਕ ਬਾਦਸ਼ਾਹ ਸੀ, ਇਹ ਆਪਣੇ ਖੇਤਰ ਦੇ ਬਾਦਸ਼ਾਹ ਸੀ, ਜਿਨ੍ਹਾਂ ਨੂੰ ਕੋਈ ਰਾਜਸੀ ਸ਼ਕਤੀਆਂ ਮਿਲਦੀਆਂ ਨਹੀਂ, ਪਰ ਉਹ ਖੁਦ ਰਾਜਸੀ ਵਿਅਕਤਿਤਵ ਬਣਾ ਲੈਂਦੇ ਨੇ ਆਪਣਾ। ਇਸ ਲਈ ਸਦੀਆਂ ਤੱਕ ਵਣਜਾਰਾ ਬੇਦੀ ਹੋਰਾਂ ਦਾ ਕੰਮ ਹੈ। ਸਮਾਜ ਕੀ ਦੇ ਸਕਦਾ ਸੀ ਉਹਨਾਂ ਨੂੰ, ਉਹ ਨਹੀਂ ਦੇ ਸਕਿਆ। ਉਹ ਇੱਕ ਕਾਲਜ ਦੇ ਲੈਕਚਰਰ ਰਹੇ, ਉੱਥੇ ਹੀ ਬੈਠ ਕੇ ਉਹਨਾਂ ਨੇ ਸਾਰਾ ਕੰਮ ਕਰ ਲਿਆ। ਕਿਸੇ ਯੂਨੀਵਰਸਿਟੀ 'ਚ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਕੋਈ ਵੱਡਾ ਇਨਾਮ ਨਹੀਂ ਮਿਲਿਆ, ਪਰ ਉਹਨਾਂ ਦਾ ਕੀਤਾ ਕੰਮ ਐਡਾ ਵੱਡਾ ਹੈ ਕਿ ਜੇ ਕੋਈ ਪੋਸਥਿਊਮੀਅਸ ਪ੍ਰਾਈਜ਼ ਹੋਵੇ ਤਾਂ ਉਸ 'ਤੇ ਨੋਬਲ ਪ੍ਰਾਈਜ਼ ਵੀ ਦਿੱਤਾ ਜਾ ਸਕਦਾ।
ਔਰ ਉਸ ਦੀ ਕਿਉਂਕਿ ਮੈਂ ਬਹੁਤ ਬਰੀਕੀ ਨਾਲ ਪੜ੍ਹਿਆ, ਸੁਣਿਆ, ਉਹਨਾਂ ਦੇ ਨੇੜੇ ਨਹੀਂ ਰਿਹਾ, ਪਰ ਮੈਂ ਉਹਨਾਂ ਦੀ ਰਚਨਾਵਾਂ ਨਾਲ ਬਹੁਤ ਗੂੜ੍ਹੀ ਤਰ੍ਹਾਂ ਵਿਚਰਿਆ ਹੋਇਆ। ਜਦੋਂ ਉਹਨਾਂ ਦੀ ਵਫਾਤ ਹੋਈ ਦੋ ਹਜ਼ਾਰ ਇੱਕ ਦੇ ਵਿੱਚ, ਤੇ ਮੇਰੇ ਦੋਸਤ ਨੇ ਬਰਜਿੰਦਰ ਹਮਦਰਦ, ਮੈਂ ਉਹਨੂੰ ਕਿਹਾ ਕਿ ਭਾਜੀ ਉਹਨਾਂ ਦੇ ਉੱਤੇ ਬਹੁਤ ਅੱਛਾ ਕੁਛ ਚਾਹੀਦਾ ਆਪਾਂ ਨੂੰ। ਕਹਿੰਦੇ ਤੂੰ ਲਿਖ ਦੇ। ਮੈਂ ਸੀ ਵੀ ਸਪਲੀਮੈਂਟ ਨਹੀਂ ਹੋਏਗਾ, ਪਰ ਮੈਂ ਬਹੁਤ ਡਿਟੇਲ ਦੇ ਵਿੱਚ ਪੇਪਰ ਲਿਖਿਆ ਜਿਹੜਾ ਮੇਰੀ ਕਿਤਾਬ ਦਾ ਹਿੱਸਾ ਹੈ। ਤੇ ਕਿਉਂਕਿ ਉਹਨਾਂ ਨੂੰ ਮੈਂ ਸਟੈਪ ਬਾਈ ਸਟੈਪ ਪੜ੍ਹਦਾ ਆਇਆ, ਮੇਰਾ ਕੰਮ ਹੀ ਪੜ੍ਹਨਾ, ਮੇਰਾ ਸ਼ੌਕ ਪੜ੍ਹਨਾ, ਮੇਰਾ ਖਾਣਾ ਪੀਣਾ ਸਵੇਰ ਸ਼ਾਮਾਂ ਸਿਰਫ ਪੜ੍ਹਨਾ ਹੀ ਆ। ਪਰੰਪਰਾ ਦੇ ਸਾਰੇ ਮੈਗਜ਼ੀਨ ਦੀ ਫਾਈਲ ਮੇਰੇ ਕੋਲ ਪਈ ਹੈ ਔਰ ਉਹਨਾਂ ਨੇ ਕਿਸ ਤਰੀਕੇ ਨਾਲ ਕੰਮ ਕੀਤਾ ਉਹ ਬੜਾ ਡਿਫਰੈਂਟ ਹੈ। ਜਿਹੜਾ ਅੱਠ ਜਿਲਦਾਂ ਵਿੱਚ ਕੋਸ਼ ਲਿਖਿਆ ਉਹਨਾਂ ਨੇ, ਉਹਨਾਂ ਨੇ ਕੱਲੀ ਕੱਲੀ ਐਂਟਰੀ ਖੁਦ ਲਿਖੀ ਹੈ, ਨਹੀਂ ਅੱਠ ਜਿਲਦਾਂ ਖੁਦ ਲਿਖੀਆਂ। It's a creative writing, collective writing ਨਹੀਂ ਹੈ, ਇੰਡੀਵਿਜੂਅਲ ਦਾ ਐਫਰਟ ਹੈ। ਕੀੜੇ ਕੱਢਣ ਵਾਲੇ ਸਾਡੇ 'ਚ ਵੀ ਹੈਗੇ। ਇੱਕ ਦੋਸਤ ਨੇ, ਉਹ ਕੀ ਹੈ ਜੀ ਕੋਸ਼, ਉਹਦੇ 'ਚ ਇਹ ਐਂਟਰੀ ਹੈ ਨਹੀਂ, ਇਹ ਹੈ ਨਹੀਂ, ਇਹ 'ਚ ਫਲਾਣਾ ਗਹਿਣਾ ਹੈ, ਗਹਿਣੇ ਦਾ ਹਿੱਸਾ ਹੈ ਨਹੀਂ, ਪਰ ਜੋ ਹੈ ਅੱਠ ਜਿਲਦਾਂ ਦੇ ਵਿੱਚ ਲੋਕ ਧਾਰਾ, ਇੱਕ ਬੰਦਾ ਇਕੱਲਾ ਲਿਖ ਰਿਹਾ, ਇੱਕ ਪਾਸੇ ਕੋਸ਼ ਵਰਿਆਂ ਦੇ ਵਿੱਚ ਮੁੱਕਦੇ ਨੇ। ਇੱਕ ਹੋਰ ਬਹੁਤ ਵੱਡਾ ਕੋਸ਼ ਹੈ, ਬੜੀ ਵੱਡੀ ਯੂਨੀਵਰਸਿਟੀ ਨੇ ਬਣਾਇਆ, ਉਸ ਕੋਸ਼ਕਾਰ ਦਾ ਨਾਂ ਬਹੁਤ ਵੱਡਾ, ਵਿਦਵਾਨ ਬਹੁਤ ਵੱਡਾ, ਲੇਕਿਨ ਪੱਚੀ ਤੀਹ ਚਾਲੀ ਸਾਲ ਉਹਦੀਆਂ ਐਂਟਰੀਆਂ ਸੈਂਕੜੇ ਬੰਦਿਆਂ ਨੇ ਲਿਖੀਆਂ ਨੇ। ਤੇ ਕੋਸ਼ਕਾਰ ਜਿਹੜਾ ਆਪਣੀ ਵਿਜ਼ਡਮ ਦਾ ਐਡੀਟਰ ਇਕੱਲਾ ਨਹੀਂ ਹੈ, ਉਹਦੀ ਵਿਜ਼ਡਮ ਤੇ ਐਡੀਟਿੰਗ ਦੋ ਚੀਜ਼ਾਂ ਨਾਲ ਨੇ। ਇਸ ਕਰਕੇ ਕੋਸ਼ ਬਹੁਤ ਜ਼ਬਰਦਸਤ ਆ। ਵਣਜਾਰਾ ਬੇਦੀ ਹੋਰਾਂ ਦੀ ਹਰ ਰਚਨਾਕਾਰੀ ਦੇ ਵਿੱਚ ਇਹ ਲੈਕਸੀਕਲ ਐਲੀਮੈਂਟ ਹੈਗੇ, ਭਾਵੇਂ ਉਹ ਜੀਵਨੀ ਹੈ, ਸਵੈ ਜੀਵਨੀ ਹੈ, ਭਾਵੇਂ ਨਾਨਕਾ ਪਿੰਡ ਹੈ, ਈਵਨ ਉਹਨਾਂ ਦੀ ਕ੍ਰੀਏਟਿਵ ਰਾਈਟਿੰਗ ਵੀ ਆ, ਉਹਦੇ ਵਿੱਚ ਵੀ ਕੋਸ਼ਗਤ ਈਡੀਅਮ ਪਿਆ, ਡਾਕੂਮੈਂਟੇਸ਼ਨ ਪਈ ਆ, ਜਿਵੇਂ ਮੇਰੇ ਮਿੱਤਰ ਜਸਵਿੰਦਰ ਨੇ ਬਹੁਤ ਸਾਰੀਆਂ ਐਗਜ਼ਾਮਪਲ ਦਿੱਤੀਆਂ, ਜਿਸ ਕਰਕੇ ਉਹਨਾਂ ਦੇ ਕੰਮ ਦਾ ਢੰਗ ਤਰੀਕਾ ਵੀ ਉਹੀ ਹੈ ਜਿਹੜਾ ਗੁਰੂਦੇਵ ਟੈਗੋਰ ਨੇ ਕਿਹਾ ਏਕਲਾ ਚਲੋ ਰੇ ਏਕਲਾ ਚਲੋ ਰੇ। ਤੇ ਮੈਂ ਜੀ ਐਕਸਟੈਂਸ਼ਨ ਕੀਤੀ ਸੀ, ਏਕਲਾ ਚਲੋ ਏਕਲਾ ਚਲੋ, ਚੱਲਦਾ ਚੱਲਦਾ ਬਣ ਗਿਆ ਉਹ ਕਾਫਲਾ, ਜੋ ਵੀ ਹੋਇਆ ਬਿਹਤਰ ਹੋਇਆ, ਵਾਹ ਭਲਾ ਵੀ ਵਾਹ ਭਲਾ। ਏਕਲਾ ਨੂੰ ਕਾਫਲੇ 'ਚ ਬਦਲ ਲੈਣਾ, ਤੇ ਕਾਫਲੇ 'ਚ ਬਦਲਣ ਲਈ ਫਿਰ ਤੁਸੀਂ ਬਹੁਤ ਸਾਰੀਆਂ ਡਿਵਾਈਸਿਸ ਵਰਤਦੇ ਹੋ। ਮੈਨੂੰ ਵਣਜਾਰਾ ਬੇਦੀ ਦੀ ਕੋਸ਼ਕਾਰੀ 'ਚ ਬਹੁਤ ਸਾਰੀਆਂ ਡਿਵਾਈਸਿਸ ਨਜ਼ਰ ਆਉਂਦੀਆਂ। ਜਿਹੜਾ ਵੀ ਲੋਕ ਧਾਰਾ ਦਾ ਸੰਕਲਨ ਕਰਤਾ ਉਹ ਕੁਝ ਵੀ ਵੇਸਟ ਨਹੀਂ ਕਰਦਾ। ਜਿਵੇਂ ਕਿ ਚੰਗੀ ਸੁਆਣੀ ਹੁੰਦੀ ਹੈ, ਉਹ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਬਚ ਜਾਏ, ਵੇਸਟ ਨਹੀਂ ਕਰਦੀ। ਰਾਤ ਦੀ ਦਾਲ ਬਚੀ, ਸਵੇਰੇ ਦਾਲ ਵਾਲੇ ਪਰੌਂਠੇ ਬਣ ਗਏ। ਕੁਛ ਵੀ ਚੀਜ਼ ਵੇਸਟ ਨਹੀਂ ਕਰਦੇ। ਤੇ ਜਦੋਂ ਪਰੰਪਰਾ ਕੱਢ ਰਹੇ ਸੀ, ਮੈਂ ਪਹਿਲਾਂ ਮੈਗਜ਼ੀਨ ਦੇਖਿਆ ਕਿ ਜਿਹਦੇ ਵਿੱਚ ਸਾਰੇ ਅੰਕਾਂ ਦੀ ਜਿਹੜੀ ਪੇਜ ਨੰਬਰਿੰਗ ਹੈ, ਉਹ ਕੰਟੀਨਿਊਟੀ 'ਚ ਹੈ, ਇੱਕ, ਦੋ, ਤਿੰਨ, ਚਾਰ, ਪੰਜ। ਜਿੱਥੇ ਪਹਿਲਾ ਅੰਕ ਮੁੱਕਿਆ, ਦੂਜਾ ਸ਼ੁਰੂ ਹੋ ਗਿਆ, ਤੀਜਾ ਸ਼ੁਰੂ ਹੋ ਗਿਆ, ਚੌਥਾ ਸ਼ੁਰੂ ਹੋ ਗਿਆ, ਪੰਜਵਾਂ ਚੌਥਾ ਹੋ ਗਿਆ। ਇਸ ਦਾ ਮਤਲਬ ਉਹ ਜਿਹੜਾ ਮੈਗਜ਼ੀਨ ਹੈ, ਜਿਹੜਾ ਕਿ ਉਹ ਖੁਦ ਕੱਢ ਰਹੇ ਨੇ, ਪਰੰਪਰਾ ਪ੍ਰਕਾਸ਼ਨ ਉਹਨਾਂ ਦਾ ਆਪਣਾ ਬਣਾਇਆ ਹੋਇਆ ਪ੍ਰਕਾਸ਼ਕ ਹੈ। ਔਰ ਇਹ ਕਰਿਸ਼ਮਾ ਹੀ ਹੋ ਸਕਦਾ ਹੈ ਕਿ ਬੰਦਾ ਕਾਲਜ ਦਾ ਲੈਕਚਰਰ ਹੋਵੇ, ਟੱਬਰ ਪਾਲਦਾ ਹੋਵੇ, ਸੋਹਣੀ ਔਲਾਦ ਹੋਵੇ, ਸਾਡੇ ਸਾਹਮਣੇ ਬੈਠੇ ਨਜ਼ਰ ਆ ਰਹੇ ਨੇ, ਤੇ ਇਹਦੇ ਬਾਵਜੂਦ ਉਹ ਕੋਸ਼ਕਾਰੀ ਕਰ ਰਿਹਾ ਹੋਵੇ, ਖੁਦ ਲਿਖ ਰਿਹਾ ਹੋਵੇ, ਖੁਦ ਪ੍ਰਕਾਸ਼ਕ ਹੋਵੇ, ਖੁਦ ਮੈਗਜ਼ੀਨ ਕੱਢ ਰਿਹਾ ਹੋਵੇ, ਖੁਦ ਕੋਸ਼ ਛਾਪ ਰਿਹਾ ਹੋਵੇ ਤੇ ਜਿਉਂਦੇ ਜੀ ਤਿੰਨ ਵੋਲੀਅਮ ਵੀ ਛਪ ਚੁੱਕੇ ਹੋਣ। It's not an easy thing. ਅਸੀਂ ਇੱਥੇ ਬੈਠ ਕੇ ਸੈਲੀਬ੍ਰੇਟ ਕਰ ਸਕਦੇ ਹਾਂ, ਪਰ ਜਿਹੜਾ ਵਿੱਚੋਂ ਲੰਘਣਾ ਹੁੰਦਾ, ਮੈਂ ਅੱਜ ਕੱਲ੍ਹ ਦੋ ਸਤਰੀ ਕਵਿਤਾਵਾਂ ਲਿਖਦਾ, ਉਹ 'ਚ ਇੱਕ ਕਵਿਤਾ ਹੈ ਕਿ ਸਹਿਣਾ ਖਹਿਣਾ ਖਹਿ ਕੇ ਕਹਿਣਾ, ਸਹਿਣਾ ਖਹਿਣਾ ਖਹਿ ਕੇ ਕਹਿਣਾ, ਇਹੀ ਕੰਮ ਦੇ ਕੰਮ ਬੰਦਿਆ, ਬਾਕੀ ਤਾਂ ਬਸ ਰਹਿਣਾ ਰਹਿਣਾ। ਤੇ ਦਵਿੰਦਰ ਸਤਿਆਰਥੀ ਨੇ ਸੇਹਾ ਖੇਹਾ ਤੇ ਖਹਿ ਕੇ ਕਿਹਾ। ਤੇ ਇੱਕ ਮੇਰੀ ਹੋਰ ਦੋ ਸਤਰੀ ਕਵਿਤਾ ਹੈ, ਜਿਹਨੂੰ ਮੈਂ ਕਹਿੰਦਾ ਹੁੰਦਾ ਕਿ ਮੈਂ ਆਪਣੀ ਸਵੈ ਜੀਵਨੀ ਇਹ 'ਚ ਹੀ ਪਾਤੀ, ਪਰ ਜੋ ਅਸਲੀ ਸਵੈ ਜੀਵਨੀ ਹੈ, ਉਹ ਅੱਜ ਬੈਠੇ ਮੈਨੂੰ ਲੱਗਾ ਵੀ ਉਹ ਵਣਜਾਰਾ ਬੇਦੀ ਦੀ ਬਣਦੀ ਹੈ। ਉਹ ਹੈ ਕਿ ਕਾਗਜ਼ ਕਲਮ ਕਿਤਾਬ ਦਾ ਰਿਸ਼ਤਾ, ਜੀਕੂ ਕਿਸੇ ਖਿਤਾਬ ਦਾ ਰਿਸ਼ਤਾ। ਕਾਗਜ਼ ਕਲਮ ਕਿਤਾਬ ਦਾ ਰਿਸ਼ਤਾ, ਜੀਕੂ ਕਿਸੇ ਖਿਤਾਬ ਦਾ ਰਿਸ਼ਤਾ, ਬਸ ਤਿੰਨ ਤੱਕ ਗਿਣਤੀ ਆਉਂਦੀ ਏ, ਇਹੋ ਮੇਰੇ ਹਿਸਾਬ ਦਾ ਰਿਸ਼ਤਾ। ਤੇ ਤਿੰਨ 'ਚ ਹੀ ਦੁਨੀਆ ਬਟੀ ਹੋਈ ਆ। ਇੱਕ ਪਤਾਲ ਹੈ, ਇੱਕ ਧਰਤੀ ਹੈ, ਇੱਕ ਅਸਮਾਨ ਹੈ, ਇੱਕ ਕੱਲ੍ਹ ਹੈ, ਇੱਕ ਅੱਜ ਹੈ, ਇੱਕ ਕੱਲ੍ਹ ਹੈ। ਪ੍ਰਮੋਸ਼ਨਾਂ ਵੀ ਤਿੰਨ ਹੀ ਹੁੰਦੀਆਂ, ਅਸਿਸਟੈਂਟ, ਐਸੋਸੀਏਟ ਤੇ ਫਿਰ ਪ੍ਰੋਫੈਸਰ। ਹਰ ਚੀਜ਼ ਜ਼ਿੰਦਗੀ ਦੇ ਤਿੰਨ ਹਿੱਸੇ, ਬਚਪਨ, ਜਵਾਨੀ, ਬੁਢਾਪਾ, ਤਿੰਨ ਰੰਗ ਨਹੀਂ ਮਿਲਣੇ ਹੁਸਨ ਜਵਾਨੀ ਮਾਪੇ। ਇਹ ਤਿੰਨ ਅੰਕਾਂ ਦੇ ਵਿੱਚ ਤੁਸੀਂ ਸਤਰੰਗੀ ਪੀਂਘ ਕਿਵੇਂ ਸਿਰਜ ਸਕਦੇ ਹੋ, ਇਹ ਵਣਜਾਰਾ ਬੇਦੀ ਨੇ ਦੱਸਿਆ। ਔਰ ਉਹ ਸਾਰੇ ਉਸ ਤੇ ਕਾਰਜ ਨੂੰ, ਕਿਉਂਕਿ ਮੈਂ ਪ੍ਰਧਾਨਗੀ ਭਾਸ਼ਣ ਦੇ ਰਿਹਾ, ਮੈਂ ਐਨਾਲਿਸਿਸ ਨਹੀਂ ਕਰ ਰਿਹਾ, ਜੇ ਤੁਸੀਂ ਇੱਕ ਇੱਕ ਸੈਕਸ਼ਨ ਵਿੱਚ ਵੰਡ ਕੇ ਦੇਖੋ ਤਾਂ ਸੈਕਸ਼ਨ ਦੀ ਗਿਣਤੀ ਬਹੁਤ ਵੱਡੀ ਬਣ ਜਾਂਦੀ ਹੈ। ਇੱਕ ਪਾਸੇ ਕ੍ਰੀਏਟਿਵ ਰਾਈਟਿੰਗ ਪੋਇਟਰੀ, ਇੱਕ ਪਾਸੇ ਪ੍ਰੋਜ਼ ਰਾਈਟਿੰਗ ਆਟੋਬਾਇਓਗ੍ਰਾਫੀ, ਇੱਕ ਪਾਸੇ ਲੈਕਸੀਕੋਗ੍ਰਾਫੀ, ਇੱਕ ਪਾਸੇ ਲੋਕਧਾਰਾ ਦੀ ਕਲੈਕਸ਼ਨ, ਸਿਲੈਕਸ਼ਨ। ਔਰ ਜਿੰਨਾ ਉਹਨਾਂ ਨੇ ਕੰਮ ਕੀਤਾ, ਮੈਨੂੰ ਇੱਕ ਲੋਕਧਾਰਾ ਦੇ ਦੀਵਾਨੇ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ, ਦਵਿੰਦਰ ਸਤਿਆਰਥੀ, ਸਤੱਤਰ ਤੋਂ ਲੈ ਕੇ ਉਹਨਾਂ ਦੇ ਵਫਾਤ ਤੱਕ ਮੈਂ ਉਹਦੇ ਨਾਲ ਰਿਹਾ, ਤੇ ਇੱਕ ਨੂੰ ਜਿਹਨੂੰ ਮੈਂ ਦੂਰੋਂ ਦੇਖਿਆ। ਸੋ ਮੈਨੂੰ ਲੱਗਦਾ ਇੱਕ ਦੂਸਰੇ ਦੇ ਪੂਰਕ ਨੇ। ਦਵਿੰਦਰ ਸਤਿਆਰਥੀ ਘਰੋਂ ਬਾਹਰ ਨਿਕਲੇ ਤੇ ਉੱਥੋਂ ਸਭ ਕੁਝ ਲੈ ਕੇ ਆਉਂਦਾ, ਬਿਲਕੁਲ ਬੋਹੀਮੀਅਨ ਲਾਈਫ ਜੀਵੀ। ਲੇਕਿਨ ਇਹਨਾਂ ਕੋਲ ਇੱਕ ਵੱਡੀ ਤਾਕਤ ਇਹ ਸੀ ਕਿ ਜਿਹੜੀ ਇਹ ਜ਼ਿੰਦਗੀ ਜੀ ਕੇ ਆਏ ਸੀ ਪੋਠੋਹਾਰ ਤੋਂ, ਸੰਤਾਲੀ ਦੀਆਂ ਸੱਟਾਂ ਝੱਲੀਆਂ ਸੀ, ਜਿਵੇਂ ਕਾਲਜ ਬਾਰੇ ਮਸ਼ਹੂਰ ਹੈ, ਪੰਜਾਬ ਦੇ ਪ੍ਰਾਈਵੇਟ ਕਾਲਜ ਬਾਰੇ, ਕਿ ਉਹ ਕਾਲਜ ਲਾਹੌਰ 'ਚ ਹੁੰਦਾ ਸੀ ਤੇ ਜਿਸ ਵੇਲੇ ਪਾਰਟੀਸ਼ਨ ਹੋਈ, ਸਭ ਕੁਝ ਹੋ ਗਿਆ, ਤਾਂ ਜਿਹੜਾ ਨੇ ਕਾਲਜ ਐਸਟੈਬਲਿਸ਼ ਕੀਤਾ ਸੀ, ਉਹ ਉੱਥੋਂ ਉਹਨਾਂ ਦੇ ਜਿਹੜੇ ਚੇਅਰਮੈਨ ਸੀ, ਉਹ ਸਾਇੰਸ ਰੂਮ ਦਾ ਸਮਾਨ ਤੱਕ ਨਾਲ ਲੈ ਕੇ ਆਏ ਕਿ ਇੱਥੇ ਆ ਕੇ ਕਾਲਜ ਖੋਲ੍ਹਣਾ, ਤੇ ਕਾਲਜ ਆ ਕੇ ਲੁਧਿਆਣੇ ਵਿੱਚ ਖੋਲ੍ਹਿਆ ਗਿਆ। ਉਹਨਾਂ ਨੂੰ ਆਪਣੇ ਟਰੰਕਾਂ ਕੱਪੜਿਆਂ ਦਾ ਫਿਕਰ ਨਹੀਂ ਸੀ, ਇਹ ਪਤਾ ਸੀ ਵੀ ਜਿਹੜੀ ਸਾਇੰਸ ਦੀ ਲੈਬੋਰਟਰੀ ਹੈ, ਇਹ ਸਮਾਨ ਮੈਂ ਸਾਂਭ ਕੇ ਲੈ ਜਾਵਾਂ। ਇਹੋ ਜਿਹੇ ਦੀਵਾਨੇ ਪੰਜਾਬ ਨੇ ਪੈਦਾ ਕੀਤੇ ਨੇ। ਉਹ ਚਾਹੇ ਮੋਹਨ ਸਿੰਘ ਦੀਵਾਨਾ ਹੋਵੇ, ਇੱਕ ਵੱਖਰੀ ਤਰ੍ਹਾਂ ਦੀ ਦੀਵਾਨਗੀ, ਜਾਂ ਫਿਰ ਜਿਨ੍ਹਾਂ ਦੇ ਨਾਂ ਦੇ ਪਿੱਛੇ ਤਖੱਲਸ ਦੀਵਾਨਾ ਨਾਂ ਲੱਗਦਾ ਹੋਵੇ। ਸੋ ਦੀਵਾਨਾ ਹੋਣਾ ਬਹੁਤ ਵੱਡੀ ਗੱਲ ਹੈ। ਤੇ ਸੋਹਿੰਦਰ ਸਿੰਘ ਵਣਜਾਰਾ ਬੇਦੀ ਉਹ ਦੀਵਾਨਾ ਹੈ ਜਿਸ ਨੇ ਲੋਕਧਾਰਾ ਨਾਲ ਵਫਾ ਪਾਲੀ। And last but not the least, ਇਹ ਵਿਦਵਾਨਾਂ ਦਾ ਕੰਮ ਹੈ, ਮੇਰਾ ਲੋਕਧਾਰਾ ਤੇ ਸੱਭਿਆਚਾਰ ਖੇਤਰ ਨਹੀਂ, ਮੈਂ ਕਲੇਮ ਨਹੀਂ ਕਰਦਾ, ਇਸ ਲਈ ਨਾਂ ਨਹੀਂ ਲੈ ਰਿਹਾ। ਉਹਨਾਂ ਨੇ ਲੋਕਧਾਰਾ ਸ਼ਬਦ ਘੜਿਆ, ਬਹੁਤ ਖੂਬਸੂਰਤ ਸ਼ਬਦ ਹੈ ਲੋਕਧਾਰਾ, ਜੀਵਨ ਧਾਰਾ। ਲੇਕਿਨ ਇੱਕ ਸ਼ਬਦ ਲੋਕਯਾਨ, ਲੋਕ ਵੀ ਡਾਕਟਰ ਭਜਨ ਸਿੰਘ ਹੋਰਾਂ ਨੇ ਘੜਿਆ। ਹੁਣ ਲੋਕਯਾਨ ਸ਼ਬਦ ਪ੍ਰਚਲਿਤ ਆ, ਅਸੀਂ ਹੁਣ ਵੀ ਯੂਨੀਵਰਸਿਟੀਆਂ 'ਚ ਲੋਕਯਾਨ ਤੇ ਸੱਭਿਆਚਾਰ ਸ਼ਬਦ ਵਰਤਦੇ ਹਾਂ, ਪਰ ਜਿੰਨੀ ਕੁ ਮੇਰੀ ਸਮਝ ਕੰਮ ਕਰਦੀ ਹੈ, ਮੈਂ ਪੰਜਾਬੀ, ਹਿੰਦੀ, ਅੰਗਰੇਜ਼ੀ, ਉਰਦੂ ਚਾਰ ਜ਼ਬਾਨਾਂ ਜਾਣਦਾ, ਥੋੜ੍ਹਾ ਬਹੁਤਾ ਅਰਬੀ, ਫਾਰਸੀ ਦੀ ਪਿਛੋਕੜ, ਥੋੜ੍ਹੀ ਜਿਹੀ ਬ੍ਰਜ ਦੀ, ਫਿਰ ਸੰਸਕ੍ਰਿਤ ਦੀ ਪਿਛੋਕੜ, ਜਿੰਨੀ ਕੁ ਜਾਣਨ ਦੀ ਕੋਸ਼ਿਸ਼ ਕਰਦਾ। ਤਾਂ ਸੰਸਕ੍ਰਿਤ ਦੀ ਪਰੰਪਰਾ 'ਚ ਆਇਨ ਕਥਾ ਨੂੰ ਕਹਿੰਦੇ ਆ, ਰਾਮ ਦੀ ਕਥਾ ਰਾਮਾਇਣ ਤੇ ਲੋਕ ਦੀ ਕਥਾ ਲੋਕਾਇਨ। ਤੇ ਜਿਨ੍ਹਾਂ ਨੇ ਹਿੰਦੀ ਭਾਸ਼ਾ 'ਚ ਜਿਹਨੂੰ ਯਾ ਘੁਮੱਕੜੀ ਤੇਰਾ ਆਸਰਾ ਕੰਧ ਤੇ ਲਿਖ ਕੇ ਲਾਇਆ ਹੋਇਆ ਸੀ, ਤੇ ਸਭ ਤੋਂ ਵੱਧ ਲੋਕਧਾਰਾ ਅਲੱਗ-ਅਲੱਗ ਜ਼ਬਾਨਾਂ ਦੀ ਇਕੱਠੀ ਕੀਤੀ, ਦੁਨੀਆ 'ਚ ਘੁੰਮੇ, ਉਹਨਾਂ ਨੇ ਲੋਕਾਇਨ ਸ਼ਬਦ ਵਰਤਿਆ। ਪਰ ਅਸੀਂ ਲੋਕਾਇਨ ਨੂੰ ਜਿਵੇਂ ਡਰਾਈਵ ਕੀਤਾ, ਉਹ ਲੋਕਯਾਨ ਬਣਿਆ। ਇਹ ਮੈਂ ਇਸ ਤੇ ਕਮੈਂਟ ਨਹੀਂ ਕਰਦਾ, ਕੋਈ ਐਨਾਲਿਸਿਸ ਨਹੀਂ ਕਰਦਾ, ਲੋਕਧਾਰਾ ਵਾਲਿਆਂ ਦਾ ਹੋਏਗਾ ਕਿ ਲੋਕ ਤੋਂ ਲੋਕਾਇਨ ਤਾਂ ਸਮਝ ਆਉਂਦਾ, ਪਰ ਲੋਕਯਾਨ ਨਹੀਂ ਗਲੇ 'ਚ ਉਤਰਦਾ। ਪਰ ਇੱਕ ਯੂਨੀਵਰਸਿਟੀ ਸੀ, ਵਿਦਵਾਨ ਸਾਡੇ ਬਹੁਤ ਕੰਮ ਕੀਤਾ ਉਹਨਾਂ ਨੇ, ਐਸਟੈਬਲਿਸ਼ ਕੀਤਾ, ਡਿਪਾਰਟਮੈਂਟ ਕੀਤਾ, ਪੇਪਰ ਚੱਲੇ, ਮੈਗਜ਼ੀਨ ਨਿਕਲਿਆ। ਪਰ ਜੇ ਉਹ ਲੋਕਯਾਨ ਵੀ ਹੈ ਤਾਂ ਵੀ ਲੋਕਧਾਰਾ ਮੈਨੂੰ ਜ਼ਿਆਦਾ ਐਪਰੋਪ੍ਰੀਏਟ ਲੱਗਦਾ, ਮੈਨੂੰ ਪਾਉਂਦਾ, ਕਿਉਂਕਿ ਧਾਰਾ ਵਗਦੀ ਹੁੰਦੀ ਹੈ ਹਮੇਸ਼ਾ। ਤੇ ਜੇ ਅੱਜ ਲੋਕ ਸਾਹਿਤ ਦੇ ਖੇਤਰ ਵਿੱਚ ਜਾਂ ਸਾਰੇ ਲੋਕ ਵਰਤਾਰੇ ਦੇ ਵਿੱਚ ਅਸੀਂ ਇਸ ਕਿਸਮ ਦੀ ਖੋਜ ਕਰ ਰਹੇ ਹਾਂ ਜਿਹਨੂੰ ਫੋਕਲੋਰਿਸਟਿਕ ਸਟੱਡੀ ਕਹਿੰਦੇ ਆ, ਤਾਂ ਲੋਕਧਾਰਾ, ਲੋਕਧਾਰਾ ਹੀ ਉਹ ਜ਼ਿਆਦਾ ਬਿਹਤਰ ਹੈ।
ਤੇ ਉਹਦੇ ਵਿੱਚ ਤੁਸੀਂ ਜੋ ਸ਼ਬਦ ਵਰਤਦੇ ਹੋ ਤਾਂ ਉਹਦਾ ਨਾਉਨ ਦਾ ਐਡਜੈਕਟਿਵ ਵਿਸ਼ੇਸ਼ਣ ਵੀ ਬੜਾ ਖੂਬਸੂਰਤ ਬਣ ਜਾਂਦਾ। ਲੋਕ ਧਾਰਾ, ਲੋਕ ਧਰਾਈ, ਉਹ ਧਾਰਾ ਤੋਂ ਜੋ ਧਰਾਈ ਹੁੰਦਾ ਲੱਗਦਾ ਹੋਰ ਜ਼ਿਆਦਾ ਬਣ ਗਿਆ। ਸੋ ਇਸ ਤਰ੍ਹਾਂ ਦੇ ਜਿਹੜੇ ਮੋਨੂਮੈਂਟਲ ਵਰਕ ਹੈ, ਉਹ ਵਣਜਾਰਾ ਬੇਦੀ ਹੋਣਾਂ ਨੇ ਕੀਤਾ। ਮੈਨੂੰ ਹੰਡਰਡ ਪਰਸੈਂਟ ਯਕੀਨ ਹੈ ਕਿ ਉਹ ਗੁਮਨਾਮ ਰਹੇ। ਗੁਮਨਾਮ ਤਾਂ ਕਹਿ ਰਿਹਾ, ਮਾਨ ਸਨਮਾਨ, ਲਟਰਮ ਪਟਰਮ, ਅਦਰਵਾਈਜ਼ ਉਹਨਾਂ ਤੋਂ ਵੱਡਾ ਨਾਮਚੀਨ ਕੌਣ ਹੈ? ਲੇਕਿਨ ਦੁਨੀਆਦਾਰੀ 'ਚ ਗੁਮਨਾਮ, ਇੱਕ ਘਰ 'ਚ ਬੈਠ ਕੇ ਕੰਮ ਕਰ ਰਹੇ ਆ, ਲੇਕਿਨ ਉਹਨਾਂ ਦੀ ਸ਼ਤਾਬਦੀ ਤੇ ਜਿਵੇਂ ਅਸੀਂ ਯਾਦ ਕਰ ਰਹੇ ਹਾਂ, ਮੈਨੂੰ ਹੰਡਰਡ ਪਰਸੈਂਟ ਯਕੀਨ ਆ ਕਿ ਦੂਜੀ ਸ਼ਤਾਬਦੀ, ਤੀਜੀ ਸ਼ਤਾਬਦੀ, ਚੌਥੀ ਸ਼ਤਾਬਦੀ ਉਹ ਯਾਦ ਆਉਂਦੇ ਰਹਿਣਗੇ। ਯਾਦ ਸਾਨੂੰ ਕਰਨਾ ਪਏਗਾ। We will have to celebrate Vanjara Bedi in the coming periods.